ਦੇ ਲਿਖੇ ਵੀਰਕਾ ਮਿਲਕਾ ਪਲਾਂਟ ਡੈਰੀ ਹੋਰ ਹੀ ਸ਼ਰਾਬ ਦੀ ਤਸਕਰੀ ਸ਼ਾਹਪੁਰ ਪੁਲਿਸ ਨੇ ਚੈਕਿੰਗ ਦੌਰਾਨ 108 ਪੇਟੀਆਂ ਸਮੇਤ ਕੀਤਾ ਕਾਬੂ ਵਧੇਰੇ ਜਾਣਕਾਰੀ ਜਿੰਦੇ ਹੋਏ ਡੀਐਸਪੀ ਪਲਵਿੰਦਰ ਸਿੰਘ ਹਸ਼ਿਆਰ ਐਸਆਈ ਗੁਰਦੀਪ ਸਿੰਘ ਇਹਨਾਂ ਨੇ ਥਾਣਾ ਮੀਡੀਆ ਨਾਲ ਦੇ ਸਾਹਮਣੇ ਲਾਕਾਬੰਦੀ ਕੀਤੀ ਹੋਈ ਸੀ ਤੇ ਹੋਰ ਵੀ ਮੁਲਾਜ਼ਮ ਉੱਥੇ ਹਾਜ਼ਰ ਸੀ ਇੱਕ ਜਿਹੜੀ ਫਗਵਾੜਾ ਵਾਲੀ ਸਾਈਡ ਤੋਂ ਛੋਟਾ ਹਾਥੀ ਜਾਂ ਮਿੰਨੀ ਆਪਾਂ ਇਹਨੂੰ ਉਤਰਾ ਕਹਿ ਸਕਦੇ ਹਾਂ ਜਿਹਦੇ ਤੇ ਵੀਰਕਾ ਲਿਖਿਆ ਹੋਇਆ ਸੀਗਾ ਉਹ ਪਗੜਾ ਸਾਈਡ ਤੋਂ ਸ਼ਾਪਰਵਾਲ ਨੂੰ ਜਾ ਰਿਹਾ ਸੀ ਜਦੋਂ ਉਸਨੇ ਨਾਕਾਬੰਦੀ ਦੇਖੀ ਉਹ ਉਹਦੇ ਜਿਹੜੀ ਆਪਣਾ ਟਰੱਕ ਤੇ ਸੀ ਮਨੀ ਟਰੱਕ ਸੀਗਾ ਜਿਹੜਾ ਉਹ ਕੱਚੇ ਰਸਤੇ ਦੇ ਵਿੱਚ ਜਿਹੜਾ ਹਿੱਟਾਂ ਦਾ ਰਸਤਾ ਹੈਗਾ ਆ ਪਿੰਖਨਾਵੜਾ ਨੂੰ ਜਾਂਦਾ ਆ ਉਹਦੇ ਤੇ ਜਿਹੜਾ ਹੈਗਾ ਆ ਪਾ ਲਿਆ ਇਹਨਾਂ ਨੂੰ ਸ਼ੱਕ ਵੀ ਬਿਨਾ ਤੇ ਇਹਨਾਂ ਨੇ ਪਿੱਛਾ ਕੀਤਾ ਪਿੱਛਾ ਕਰਕੇ ਰੋਕ ਕੇ ਜਿਹੜਾ ਉਹਨੂੰ ਜਿਹੜਾ ਉਹਦੇ ਵਿੱਚ ਡਰਾਈਵਰ ਸੀਗਾ ਉਹਦਾ ਨਾਮ ਪੁੱਛਿਆ ਇਹਨੇ ਆਪਣਾ ਨਾਮ ਜਿਹੜਾ ਮੋਹਿਤ ਕੁਮਾਰ ਦੱਸਿਆ ਜੋ ਬਿਜਵਾੜੇ ਦਾ ਰਹਿਣ ਵਾਲਾ ਸੀ ਅਤੇ ਉਹਦੇ ਵਿੱਚ ਜਿਹੜੇ ਦੋ ਹੋਰ ਨੌਜਵਾਨ ਬੈਠੇ ਹੋਏ ਸੀ ਉਹਨਾਂ ਨੇ ਆਪਣਾ ਨਾਮ ਜਿਹੜਾ ਇੱਕ ਪਰਜੀਤਸ਼ ਕੁਮਾਰ ਜੋ ਪੁਰਾਣੀ ਬਸੀ ਦਾ ਰਹਿਣ ਵਾਲਾ ਸੀ ਅਤੇ ਜਸਪਰੀ ਸਿੰਘ ਉਹ ਰਵਿਦਾਸਨਗਰ ਹੁਸ਼ਾਰਾ ਦਾ ਰਹਿਣ ਵਾਲਾ ਸੀ ਇਹਨ ਕੀ ਜਿਹੜੀ ਸਾਡੀ ਗੱਦੀ ਦੀ ਬੋਡੀ ਬਣੀ ਹੋਈ ਹੈਗੀ ਆ ਐਵਨ ਬਣਿਆ ਹੋਇਆ ਆ ਉਹਦੇ ਵਿੱਚ ਇਹ ਸ਼ਰਾਬ ਨਜਾਇਜ਼ ਜਿਹੜੀ ਹੈਗੀ ਆ ਰੱਖੀ ਹੋਈ ਹੈ ਤੇ ਉਹਨੂੰ ਖੋਲ ਕੇ ਤਾਲਾ ਜਿਹੜਾ ਲੱਗਾ ਹੋਇਆ ਸੀ ਤਾਲੇ ਨੂੰ ਖੋਲਾ ਕੇ ਚੈੱਕ ਕੀਤਾ ਤੇ ਚੈੱਕ ਕਰਨ ਤੇ ਜਿਹੜੀ ਹੈਗੀ ਆ ਤਕਰੀਬ 108 ਪੇਟੀਆਂ ਜਿਹਦੇ ਵਿੱਚ ਪੰਜਾਬ ਕਲੱਬ ਦੀਆਂ 70 ਪੇਟੀਆਂ ਰਾਇਲ ਸਟੈਗ ਦੀਆਂ 20 ਪੇਟੀਆਂ ਰਾਇਲ ਚੈਲੰਜ ਦੀਆਂ 5 ਪੇਟੀਆਂ ਬਲੈਂਟਲ ਪ੍ਰਾਈਡ ਦੀਆਂ 5 ਪੇਟੀਆਂ 올ਡ ਮੰਕ ਬ੍ਰਾਮ 3 ਪੇਟੀਆਂ ਤੇ ਸੰਤਰਾ ਦੇਸੀ ਜੋ ਹਿਮਾਚਲ ਪ੍ਰਦੇਸ਼ ਦੀ ਬਣੀ ਹੋਈ ਸੀਗੀ ਇਹ ਹਿਮਾਚਲ ਪ੍ਰਦੇਸ਼ ਦੇ ਵਿੱਚ ਹੀ ਅਲਾਉਡ ਹੈਗੀ ਵਿੱਚ ਨਹੀਂ ਉਹ ਜਿਹੜੀਆਂ 4 ਪੇਟੀਆਂ ਬਰਾਮਦ ਹੋਈਆਂ ਸੋ ਅੱਜ ਕੇ ਬਰਾਮਦ ਹੋਈਆਂ ਤੋਂ ਇਹਨਾਂ ਤਿੰਨਾਂ ਦੇ ਖਿਲਾਫ ਮੁਕੱਦਮਾ ਨੰਬਰ 109 ਜਿਸ ਦੀ 2/11/2023 ਅੰਦਰ ਸੈਕਸ਼ਨ 68 68 81 ਇਕਾਂਤਿਕ 14 ਐਕਸਾਈਜ਼ ਐਕਟ ਹਾਲਾ ਮੇਟੀਆਂ ਨਾਲ ਰਜਿਸਟਰ ਕੀਤਾ ਆ ਤੇ ਇਹਨਾਂ ਤੋਂ ਹੋ ਜਿਹੜੀ ਹੈਗੀ ਆ ਡੰਗਾਈ ਨਾਲ ਕੁਝ ਕੀ ਕੀਤੀ ਜਾ ਰਹੀ ਹੈ ਇਹਨਾਂ ਨੂੰ ਰਿਕਾਰਡ ਦੇ ਵਿੱਚ ਪੇਸ਼ ਕਰਕੇ ਇਹਨਾਂ ਰਿਮਾਂਡ ਹਾਸਲ ਕਰਕੇ ਹੋਰ ਪੁੱਛਿਸ਼ ਕੀਤੀ ਜਾਊਗੀ ਤੇ ਜਿਹੜੇ ਵੀ ਹੋਰ ਵਿਅਕਤੀ ਇਹਦੇ ਵਿੱਚ ਨਾ ਮਤਲਬ ਇਨਵੋਲ ਹੋਣਗੇ ਉਹਨਾਂ ਨੂੰ ਨਾਮਜ਼ਦ ਕਰਕੇ ਉਹਨਾਂ ਦੇ ਖਿਲਾਫ ਵੀ ਜਰੀਏ ਕਾਰਵਾਈ ਕੀਤੀ ਜਾਵੇਗੀ ਜਿਹੜੀ ਮੁਕਦਮੇ ਦੇ ਵਿੱਚ ਗੱਡੀ ਰਿਕਵਰ ਹੋਈ ਆ ਉਹਦੇ ਉੱਤੇ ਗ੍ਰੇਰ ਕਾ ਮਿਲਕ ਪਲਾਂਟ ਲਿਖਿਆ ਹੋਇਆ ਆ ਉਹ ਉਹਦੇ ਬਾਰੇ ਵੀ ਅਸੀਂ ਤਫਤੀਸ਼ ਕਰਾਂਗੇ ਕਿ ਇਹਨੇ ਜਿਹੜਾ ਹੈਗਾ ਆ ਪੁਲਿਸ ਨੂੰ ਠੋਖਾ ਦੇਣ ਵਾਸਤੇ ਇਹ ਲਿਖਾਇਆ ਹੋਇਆ ਆ ਜਾਂ ਕੀ ਇਹ ਬੀਰ ਕਾ ਪਲਾਂਟ ਜਿਹੜਾ ਮਿਲਕ ਪਲਾਂਟ ਹੈਗਾ ਹੁਸ਼ਾਰਪੁਰ ਦੇ ਵਿੱਚ ਉਹਦੇ ਨਾਲ ਕੋਈ ਇਹਦਾ ਲਿੰਕ ਹੈਗਾ ਆ ਜਾਂ ਉੱਥੇ ਇਹ ਗੱਡੀ ਚਲਦੀ ਹੈਗੀ